ਉੱਠ ਖਾਲਸਾ ਗੁਰਾਂ ਦੇ ਲਾਲ ਤੈਨੂੰ ਉਹ ਵਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ।
ਮਾਰਦੇ ਉਧਰ ਕਹਿੰਦੇ ਬਾਊ ਭਲਵਾਨ ਦੀ ਕਬੱਡੀ ਪੈਣ ਜਾ ਰਹੀ ਆ ਤੇ ਅਸੀਂ ਦੇਖ ਰਹੇ ਆ ਕਿ ਮੁੱਖ ਮਹਿਮਾਨ ਕਵਲਜੀਤ ਕਾਕੀ ਜੀ ਆਏ ਹੋਏ ਆ ਤੇ ਆਹ ਮੁੰਡਾ ਕੈਨੇਡਾ ਤੋਂ ਆਇਆ, ਉਹ ਇਹਦਾ ਚੱਲਦਾ ਏ ਦੌਰ, ਇਹਨੂੰ ਕਹਿੰਦੇ ਸੱਬਾ ਕਲਾਨੌਰ। ਬਈ ਸੱਬੇ ਨੂੰ ਜਿਹੜੇ ਪਿਆਰ ਕਰਦੇ, ਤਾੜੀਆਂ ਤਾੜੀਆਂ ਤਾੜੀਆਂ। ਕਲਾ
ਇੱਕ ਵਿੱਚ ਟੱਚ, ਸੀਪਾ ਬਾਜ ਬਣ ਕੇ ਉੱਡ ਗਿਆ।
ਲਓ ਬਾਜ।
ਆ ਗਿਆ ਹਰਮਨ।
ਤੇ ਆਹ ਮੁੰਡਾ ਮੇਰੇ ਵੀਰੋ ਕੋਚ ਦਲਬੀਰ ਸਿੰਘ ਦੀਰੇ ਦੇ ਕੋਲੋਂ ਕਬੱਡੀ ਦੀਆਂ ਬਰੀਕੀਆਂ ਸਿੱਖਦਾ ਹੈ। ਦੀਰੇ ਤੇ ਧੱਲੂ ਦੀ ਜੋੜੀ ਮਸ਼ਹੂਰ ਹੈ, ਧੱਲੂ ਜੀ ਰੈਫਰੀ ਕਰ ਰਹੇ ਨੇ। ਇਹ ਆ ਹਰਮਨ ਮਿਸ਼ਰਪੁਰੀਆ ਬਟਾਲੇ ਦੇ ਹਲਕੇ ਦਾ, ਆ ਕਲਾਨੌਰੀਆ, ਜਿਹਨੇ ਦੇਖਿਆ ਨਹੀਂ ਲਾਹੌਰ ਉਹ ਦੇਖੇ ਕਲਾਨੌਰ। ਦੇਖੋ ਗੱਭਰੂ ਦਾ ਜ਼ੋਰ, ਦੇਖੋ ਗੱਭਰੂ ਦਾ ਜ਼ੋਰ, ਮਾਝੇ ਵਾਲਿਆਂ ਦਾ ਚੱਲਦਾ ਏ ਦੌਰ, ਚੱਲਦਾ ਏ ਦੌਰ। ਅਗਲੀ ਨੇ ਉਹਨਾਂ ਦਾ ਧੰਨਵਾਦ।
ਅਗਲੀ ਰੇਡ ਪਾਉਣ ਦੇ ਲਈ ਘੱਸਾਂ ਵਾਲਾ ਯੋਧਾ ਤਿਆਰ ਹੈ।
ਬਲਵਿੰਦਰ ਬਲਵਿੰਦਰ ਸਿੰਘ।
ਔਲਖਾਣਾ ਬਾਬੂ ਕਹਿੰਦਾ ਐਸ ਸਾਲ ਯੋਧਾ ਘੱਸਾਂ ਵਾਲਾ ਖੇਡੂ ਸਲੋ ਕਲੱਬ ਦੇ ਲਈ ਇੰਗਲੈ- ਇੰਗਲੈਂਡ ਦੇ ਵਿੱਚ। ਸ਼ੀਰਾ ਸ਼ੰਮੀਪੁਰੀਆ, ਤਾਰੀ ਭਲਵਾਨ ਭੇਟਾਂ ਵਾਲਾ ਹੈ, ਮਾਨੀ ਗਾਖਲ ਤੇ ਭਗਤੂਪੁਰੀਆ ਮਹੰਤਾ ਤੇ ਕੇਵਲ ਸਿੰਘ ਜੀ ਰੰਧਾਵਾ ਸਾਹਿਬ ਜੋ ਚੇਅਰਮੈਨ ਨੇ ਯੂਕੇ ਕਬੱਡੀ ਫੈਡਰੇਸ਼ਨ ਸਾਊਥ ਹਾਲ ਦੇ, ਉਹਨਾਂ ਵੱਲੋਂ ਐਲਾਨ ਨੇ ਪੈਸਿਆਂ ਨਾਲ ਤੋਲਣਾ ਯੋਧੇ ਨੂੰ।
ਏ ਹੋਏ ਹੋਏ, ਟੌਪ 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 ਕਬੱਡੀ, ਟੌਪ ਕਬੱਡੀ।
ਇੱਕ ਪਾਸੇ ਕੈਨੇਡੀਅਨ, ਦੂਜੇ ਪਾਸੇ ਵੀ ਕੈਨੇਡੀਅਨ। ਕੈਨੇਡਾ ਵਾਲੇ, ਕੈਨੇਡਾ ਵਾਲੇ ਇਹਨਾਂ ਨੇ ਆਪਣੀ ਮੇਰੇ ਵੀਰੋ ਫੇਸਬੁੱਕ ਆਈਡੀ ਤੇ ਜੋਧਾ ਘੱਸ ਤੇ ਮੇਰੇ ਵੀਰੋ ਕਲਾਨੌਰੀਆ ਛੱਬਾ ਤੇ ਨਾਲ ਪਤਾ ਕੀ ਲਿਖਿਆ ਹੈ? ਲਿਖਿਆ ਸਰੀ ਪਿੰਡ ਵਾਲੇ, ਇਹ ਸਰੀ ਪਿੰਡ ਵਾਲੇ।
ਵਾਹ।